ਅਸੀਂ ਕਈ ਵਾਰੀ ਛੋਟਾ ਜਿਹਾ ਰਾਜ ਮੰਗਣ ਲੱਗ ਜਾਂਦੇ ਆ। ਕਿਉਂ ਨਹੀਂ ਅਸੀਂ ਸਾਰੀ ਦੁਨੀਆ ਤੇ ਰਾਜ ਕਰ ਸਕਦੇ? ਅੱਜ ਤੁਹਾਡੇ ਬੱਚੇ ਨੇ ਜਿਹੜੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਬੈਠੇ ਨੇ ਪਦਵੀਆਂ ਦੇ ਉੱਤੇ, ਕਿਉਂ ਨਹੀਂ ਸਿੱਖਾਂ ਦੇ ਨੁਮਾਇੰਦੇ, ਸਿੱਖਾਂ ਦੀ, ਮੈਂ ਕਹੂੰਗਾ ਸਿੱਖਾਂ ਦੇ ਨੁਮਾਇੰਦੇ ਨਹੀਂ, ਸਿੱਖਾਂ ਦੀ ਵਿਚਾਰਧਾਰਾ ਦੇ ਨੁਮਾਇੰਦੇ ਨੇ ਜਿਹੜੇ ਸਾਰੀ ਦੁਨੀਆ ਤੇ ਰਾਜ ਕਰ ਸਕਦੇ ਨੇ? ਉਹਦੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ ਆਪਾਂ ਨੂੰ ਕਿ ਸਿੱਖਾਂ ਦੇ ਉੱਤੇ ਇੱਕ ਅਹਿਸਾਨ ਹੈ ਬਾਬਾ ਤੇਗ ਬਹਾਦਰ ਜੀ ਦਾ, ਤੁਹਾਡੇ ਤੇ ਅਹਿਸਾਨ ਹੈ ਛੇਵੇਂ ਗੁਰੂ ਦਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ Hindu ਰਾਜਿਆਂ ਦੇ ਧਰਮ ਦੀ ਰਾਖੀ ਕੀਤੀ, ਜਿਹਨੇ ਛੇਵੇਂ ਗੁਰੂ ਨੇ ਵੱਖਰੇ ਧਰਮ ਵਾਲੇ ਜੋ ਰਾਜੇ ਸੀ ਉਹਨਾਂ ਨੂੰ ਜੇਲ੍ਹ ਚੋਂ ਕੱਢਿਆ। ਅੱਜ ਦੇਸ਼ ਤੁਹਾਡੀ ਅਗਵਾਈ ਉਡੀਕ ਰਿਹਾ ਹੈ। ਗੁਰੂ ਨਾਨਕ ਦੀ ਤੇ ਇਨਕਲਾਬੀ ਲੋਕਾਂ ਦੀ ਵਿਚਾਰਧਾਰਾ ਦੇ ਮਾਲਕ ਹੋ ਤੁਸੀਂ, ਅਗਵਾਈ ਕਰੋ ਦੇਸ਼ ਦੇ ਲੋਕਾਂ ਦੀ। ਸਾਰੇ ਉਹਨਾਂ ਨੂੰ ਬੰਦੀਆਂ ਨੂੰ ਬਾਹਰ ਕਢਾਓ, ਸਾਰੇ ਉਹ ਅਧਿਕਾਰ ਜਿਹੜਾ ਕੇਂਦਰ ਛੀਨ ਰਿਹਾ ਹੈ, ਤੁਹਾਡੇ ਤੋਂ ਖੋਹ ਰਿਹਾ ਹੈ, ਬਾਕੀ ਸੂਬਿਆਂ ਦੇ ਨਾਲ ਰਲ ਕੇ ਉਹ ਅਧਿਕਾਰ ਵੀ ਕੇਂਦਰ ਦਾ ਜਿਹੜਾ ਕੇਂਦਰੀਕ੍ਰਿਤ ਢਾਂਚਾ ਕਰ ਰਿਹਾ ਹੈ, ਉਹਨੂੰ ਵੀ ਖਿਲਾਰਨ ਵਾਸਤੇ ਤੁਹਾਡੇ ਤੇ ਇੱਕ ਜ਼ਿੰਮਾ ਆਉਂਦਾ ਹੈ। ਇਹ ਗੁਰੂ ਤੇਗ ਬਹਾਦਰ ਜੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਜੋ ਕੀਤਾ, ਉਹ ਆਪਣੇ ਆਪ 'ਚ ਇਕੱਲੇ ਇਸ ਧਰਤੀ ਲਈ ਨਹੀਂ ਸੀ, ਉਹ ਪੂਰੀ ਦੁਨੀਆ ਲਈ ਸੀ। ਇਸ ਲਈ ਭਾਰਤ ਦੇ ਵਿੱਚ ਚਾਹੇ ਮੁਸਲਮਾਨ ਨੇ, ਚਾਹੇ Hindu ਨੇ, ਚਾਹੇ ਕ੍ਰਿਸਚੀਅਨ ਨੇ, ਆਪਣਾ ਫਰਜ਼ ਬਣਦਾ ਕਿ ਉਹਨਾਂ ਦੇ ਨਾਲ ਹੁੰਦੇ ਹਰ ਧੱਕੇ ਦੇ ਵਿੱਚ ਸਿੱਖ ਕੌਮ ਅੱਗੇ ਹੋ ਕੇ ਖੜ੍ਹੇ। ਇਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਅੰਮ੍ਰਿਤਪਾਲ ਤੇ ਜੱਗੀ ਜੌਹਲ, ਜੱਗੀ ਜੌਹਲ ਇੰਗਲੈਂਡ 'ਚ ਵੱਸਦਾ ਸੀ, ਇੱਥੇ ਗ੍ਰਿਫਤਾਰ ਹੈ, ਉਹਨੂੰ ਕਈ ਸਾਲ ਹੋ ਗਏ। ਅੰਮ੍ਰਿਤਪਾਲ ਐਮਪੀ ਹੈ, ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ। ਇਸੇ ਤਰ੍ਹਾਂ ਕਸ਼ਮੀਰ ਦਾ ਬੰਦਾ ਇੰਜੀਨੀਅਰ, ਉਹ ਵੀ ਚੁਣਿਆ ਹੋਇਆ ਐਮਪੀ ਹੈ, ਉਹ ਮੁਸਲਮਾਨ ਹੈ। ਇਸੇ ਤਰ੍ਹਾਂ ਜਿਹੜਾ ਸੋਨਮ ਵਾਂਗਚੁਕ ਹੈ, ਉਹ ਕ੍ਰਿਸਚੀਅਨ ਹੈ, ਉਹ ਇੱਕ ਮੂਵਮੈਂਟ ਲੜ ਰਿਹਾ ਸੀ ਲਦਾਖ ਦੇ ਅੰਦਰ। ਯਾਨੀ ਇਹ ਕੋਈ ਪਰਵਾਹ ਨਹੀਂ ਕਰ ਰਹੀ ਮੋਦੀ ਸਰਕਾਰ, ਉਹਦੀ ਆਰਐਸਐਸ ਹੈ ਜਿਹੜੀ, ਬਲਕਿ ਉਹ ਐ ਸਮਝਦੇ ਵੀ ਇਹ ਚਿੜੀਆਂ ਨੇ, ਇਹ ਕੀੜੇ ਨੇ, ਇਹਨਾਂ ਨੂੰ ਚਾਹੇ ਤੁਸੀਂ ਜੇਲ੍ਹ ਸੁੱਟੋ, ਚਾਹੇ ਇਹਨਾਂ ਨੂੰ ਤੁਸੀਂ ਹਵਾਲਾਤ ਸੁੱਟੋ, ਇਹਨਾਂ ਦੀ ਗੱਲ ਨਹੀਂ ਸੁਣਨੀ। ਔਰ ਮੈਂ ਇੱਥੋਂ ਬੜੇ ਮਾਣ ਨਾਲ ਇਹ ਗੱਲ ਕਹਿਣੀ ਚਾਹੁੰਦਾ, ਕੌਮੀ ਇਨਸਾਫ ਮੋਰਚੇ ਦੀ ਅਗਵਾਈ ਦੇ ਵਿੱਚ ਪੰਜਾਬੀ ਲੋਕ, ਪੰਜਾਬ ਦਾ ਸਿੱਖ ਭਾਈਚਾਰਾ ਇਹ ਵੱਡੀ ਆਵਾਜ਼ ਉਠਾ ਰਿਹਾ ਹੈ ਕਿ ਦਿੱਲੀ ਦੀ ਸਰਕਾਰ, ਤੂੰ ਜਿਹੜੇ ਕੈਦੀ ਬਣਾਏ ਹੋਏ ਨੇ ਦੇਸ਼ ਦੇ ਅੰਦਰ, ਮੈਂ ਜਾਣਦਾ ਕੁਝ ਬੰਦਿਆਂ ਨੂੰ, ਜੀਐਨ ਸਾਈ ਬਾਬਾ ਮਰ ਗਿਆ, ਆਂਧਰਾ ਪ੍ਰਦੇਸ਼, ਸੌਰੀ, ਝਾਰਖੰਡ ਦਾ ਇੱਕ ਕ੍ਰਿਸਚੀਅਨ ਸੀ ਪਾਦਰੀ, ਉਹ ਜੇਲ੍ਹ 'ਚ ਮਰ ਗਿਆ ਬੰਬੇ। ਜੀਐਨ ਸਾਈ ਬਾਬਾ 95% ਅਪੰਗ ਸੀ, ਪ੍ਰੋਫੈਸਰ ਸੀ ਦਿੱਲੀ ਯੂਨੀਵਰਸਿਟੀ ਦਾ, ਹਾਈ ਕੋਰਟ ਨਾਗਪੁਰ ਦਾ ਵਕੀਲ। ਇਸੇ ਤਰ੍ਹਾਂ ਹਨੀ ਬਾਬੂ ਦਿੱਲੀ ਯੂਨੀਵਰਸਿਟੀ ਦਾ ਵਕੀਲ। ਇਹ ਸਾਰੇ ਜਿਹੜੇ ਬੰਦੇ ਨੇ ਅੰਮ੍ਰਿਤਪਾਲ ਦੇ ਨਾਲ ਜਿਹੜੇ ਫੜੇ ਹੋਏ ਨੇ, ਇਹ ਸਾਰੇ ਸਿਆਸੀ ਕੈਦੀ ਨੇ। ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਮੰਗ ਕਰਦੇ ਹਾਂ, ਚਾਹੇ ਜੱਗੀ ਜੌਹਲ ਹੈ, ਇੰਜੀਨੀਅਰ ਰਸ਼ੀਦ ਹੈ, ਸੋਨਮ ਵਾਂਗਚੁਕ ਹੈ, ਅੰਮ੍ਰਿਤਪਾਲ ਹੈ, ਉਹਦੇ ਨਾਲ ਦੇ ਸਾਥੀ ਨੇ, ਵਰਵਰਾ ਰਾਓ ਹੈ, ਸਾਰਿਆਂ ਨੂੰ ਜੇਲ੍ਹਾਂ ਵਿੱਚੋਂ ਬਾਹਰ ਕੱਢੋ। ਕਿਸੇ ਦੀ ਵਿਰੋਧੀ ਜਾਂ ਵੱਖਰੀ ਆਵਾਜ਼ ਨੂੰ ਬੰਦ ਕਰਨਾ ਸਾਨੂੰ ਕਿਤੇ ਵੀ ਬਰਦਾਸ਼ਤ ਨਹੀਂ ਹੈ। ਯਾਰੋ, ਵਰਵਰਾ ਰਾਓ ਇੰਨਾ ਪੜ੍ਹਿਆ ਲਿਖਿਆ ਬੰਦਾ, ਕਾਲਜ ਪੜ੍ਹਾਉਂਦਾ ਪ੍ਰੋਫੈਸਰ, ਜਿਹਦੀਆਂ ਗੱਲਾਂ ਸੁਣਨ ਲਈ ਲੋਕ ਐਵੇਂ ਇਕੱਠੇ ਹੁੰਦੇ ਨੇ। ਇਸੇ ਤਰ੍ਹਾਂ ਬਹੁਤ ਸਾਰਾ ਹਾਈ ਕੋਰਟ ਦਾ ਵਕੀਲ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਨੇ ਕਿੱਡੀਆਂ ਕਿੱਡੀਆਂ। ਤੁਸੀਂ ਕਦੇ ਨਾਮ ਸੁਣਿਆ ਹੋਊਗਾ ਆਪਣੇ ਆਨੰਦ ਤੇਲਤੁੰਬੜੇ ਦਾ? ਆਨੰਦ ਤੇਲਤੁੰਬੜੇ ਦਾ ਬਾਬਾ ਅੰਬੇਦਕਰ ਦਾ ਦੋਹਤਾ, ਬਾਬਾ ਅੰਬੇਦਕਰ ਦਾ ਦੋਹਤਾ ਆਨੰਦ ਤੇਲਤੁੰਬੜੇ, ਜਿਹੜਾ ਇੱਕ ਬਹੁਤ ਵੱਡੀ ਪੈਟਰੋਲੀਅਮ ਦੀ ਕੰਪਨੀ ਦੇ ਵਿੱਚ ਸੀਐਮਡੀ ਰਿਹਾ, ਅੱਜ ਵੀ ਕਿਸੇ ਯੂਨੀਵਰਸਿਟੀ 'ਚ ਪੜ੍ਹਾਉਂਦਾ ਸੀ, ਉਹਨੂੰ ਚੱਕ ਕੇ 20 ਮਹੀਨੇ ਲਈ ਜੇਲ੍ਹ 'ਚ ਅੰਦਰ ਕਰਤਾ। ਸੋ ਇਹ ਜਿਹੜੇ ਕਰਦੇ ਨੇ ਆ, ਤੁਸੀਂ ਦੇਖਿਆ ਹੀ ਹੈ ਪਿਛਲੇ ਦਿਨਾਂ ਦੇ ਅੰਦਰ ਕਿਵੇਂ ਉਹ ਬੀਬੀ ਗੁਜਰਾਤ ਵਾਲੀ ਵਿਚਾਰੀ, ਉਹ ਕੀ ਕਰਦੀ ਸੀ? ਸਿਰਫ ਉਹ ਗੱਲ ਕਰਦੀ ਸੀ ਇਹਨਾਂ ਦੀਆਂ ਜ਼ਿਆਦਤੀਆਂ ਦੀ। ਇਸ ਲਈ ਅੱਜ ਜਿਹੜਾ ਤੁਸੀਂ ਬੀੜਾ ਚੁੱਕਿਆ, ਇਹ ਬੀੜਾ ਆਪਣੇ ਆਪ ਨੂੰ, ਪੂਰੇ ਦੇਸ਼ ਨੂੰ ਇੱਕ ਰੋਸ਼ਨੀ ਦਊਗਾ।